ਮੰਨਣ ਡਈ ਆ, ਇਹਦੇ ਘਰ ਦੇ ਮੰਨਣ ਡਏ ਆ। ਤੁਸੀਂ ਐਵੇਂ ਜਿੱਦ ਫੜੀ ਹੋਈ ਆ, ਛੇ ਮਹੀਨਿਆਂ ਤੋਂ ਮੇਰਾ ਵਿਆਹ ਰੋਕ ਕੇ ਬੈਠੇ ਆ।
ਮੈਂ ਨਹੀਂ ਹੋਣ ਦੇਣਾ ਇਸ ਕੁੜੀ ਨਾਲ ਤੇਰਾ ਵਿਆਹ।
ਹਾਂ ਠੀਕ ਆ, ਫੇ ਮੈਂ ਵੀ ਕੋਰਟ ਮੈਰਿਜ ਕਰਾ ਲੈਣੀ ਆ।
ਕਰਵਾ ਲਾ ਕੋਰਟ ਮੈਰਿਜ, ਮੈਨੂੰ ਕੀ ਹੈ।
ਠੀਕ ਆ, ਮੈਂ ਚੱਲਿਆ ਫੇ ਕੋਰਟ ਮੈਰਿਜ ਕਰਾਉਣ।
ਉਹ ਜਿੰਨੇ ਗੁੱਸੇ 'ਚ ਗਿਆ ਨਾ, ਉਹਨੇ ਸੱਚੀ ਕੋਰਟ ਮੈਰਿਜ ਕਰਾ ਲੈਣੀ ਹੈ।
ਇਹੀ ਤਾਂ ਮੈਂ ਚਾਹਣਾ ਕੋਰਟ ਮੈਰਿਜ ਕਰਵਾਵੇ।
ਹੈਂ?
ਵੇਖ, ਵਿਆਹ 'ਚ ਮਹਿਮਾਨ ਆਉਣਗੇ, ਖਾ ਪੀ ਕੇ ਜਾਣਗੇ, ਨਾਲੇ ਛੱਤੀ ਸੌ ਕਮੀਆਂ ਕੱਢ ਕੇ ਜਾਣਗੇ। ਐਵੇਂ ਵਿਆਹ ਤੇ ਪੱਚੀ ਤੀਹ ਲੱਖ ਲੱਗ ਜੂਗਾ, ਇਹਦੇ ਨਾਲੋਂ ਚੰਗਾ ਨਹੀਂ ਕੋਰਟ ਮੈਰਿਜ ਕਰਵਾ ਕੇ ਆਵੇ। ਉਤੋਂ ਇਹਦੇ ਨਖਰੇ ਸੂਤ ਨਹੀਂ ਆਉਣੇ, ਆਹ ਸ਼ੇਰਵਾਨੀ ਲੈਣੀ, ਆਹ ਸ਼ੇਰਵਾਨੀ ਨਹੀਂ ਲੈਣੀ। ਉੱਤੋਂ ਕੁੜੀ ਬਰੀ ਗਹਿਣਾ ਗੱਟਾ, ਉਹਦਾ ਖਰਚਾ ਬਚ ਜੂ। ਜਦੋਂ ਹੁਣ ਇਹ ਕੋਰਟ ਮੈਰਿਜ ਕਰਵਾ ਕੇ ਆਊਗਾ ਨਾ, ਉਦੋਂ ਮੈਂ ਢਿੱਲਾ ਮੂੰਹ ਕਰਕੇ ਕਹਿ ਦੂੰਗਾ, ਤੂੰ ਮੇਰੀ ਲਾਜ ਰੱਖੀ, ਮੇਰੀ ਬੇਇੱਜ਼ਤੀ ਕਰਵਾ ਦਿੱਤੀ।
ਆਈਡੀਆ ਤਾਂ ਬਹੁਤ ਵਧੀਆ।
ਖੰਜਰਾ ਪਿਓ ਦੀ ਮੰਨੀ ਨੀ ਨਾ, ਵਢਾ ਕੇ ਰੱਖਤਾ ਮੇਰਾ ਨੱਕ।
ਰਹਿਣ ਦੋ ਜੀ, ਰਹਿਣ ਦੋ, ਆਉਣ ਦੋ ਬੱਚਿਆਂ ਨੂੰ, ਆਪਣਾ ਹੀ ਖੂਨ ਆ। ਆ ਜਾਓ ਬੇਟਾ।
ਚੱਲ ਆ ਜਾ ਅੰਦਰ, ਤੇਰੀ ਮਾਂ ਦਾ।